ਖੰਡ ਜਿੱਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਜਨਮ ਦਿੰਦੀ ਹੈ ਉੱਥੇ ਹੀ ਡਾਕਟਰ ਵੀ ਖੰਡ ਤੋਂ ਪਰਹੇਜ਼ ਕਰਨ ਦੀ ਸਲਾਹ ਦਿੰਦੇ ਨੇ ਤੇ ਕਿਸਾਨ ਜਤਿੰਦਰਪਾਲ ਨੇ ਇਸੇ ਖੰਡ ਨੂੰ ਘਰ-ਘਰ ਵਿੱਚੋਂ ਖਤਮ ਕਰਨ ਦਾ ਉਪਰਾਲਾ ਮਿਖਾਇਆ ਤੇ ਹੁਣ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਘਰ-ਘਰ ਵਿੱਚ ਖੰਡ ਦੀ ਜਗ੍ਹਾ ਗੁੜ ਦੀ ਵਰਤੋਂ ਕੀਤੀ ਜਾਵੇ ਤੇ ਤਾਂ ਜੋ ਲੋਕ ਬਿਮਾਰੀਆਂ ਤੋਂ ਬਚੇ ਰਹਿ ਆਖਰ ਕਿਸ ਤਰ੍ਹਾਂ ਜਤਿੰਦਰਪਾਲ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰ ਰਿਹਾ ਆਉ ਦੇਖਿਆ ਖਾਸ ਰਿਪੋਰਟ ਗੁੜ ਦਾ ਉਪਰਾਲਾ ਬਹੁਤ ਵਧੀਆ ਜੀ ਵੀਰ ਨੇ ਸ਼ੁਰੂ ਕੀਤਾ ਸਾਡੇ ਪਿੰਡ ਦੇ ਵਿੱਚ ਇਸਨਾਂ ਇਹਨਾਂ ਵਾਲ ਜਾਰੂ ਹੋਏ ਹੋਰ ਵੀ ਸਾਡਾ ਪਿੰਡ ਗਾਂ ਅੱਗੇ ਤੋਂ ਸ਼ੁਰੂ ਕਰੇਗਾ ਜੀ ਹੋਰ ਵੀ ਅਸੀਂ ਵੀ ਚਾਹਾਂਗੇ ਵੀ ਗਾਂ ਅਸੀਂ ਵੀ ਥੋੜਾ ਥੋੜਾ ਇਹਦਾ ਨਾ ਕੰਮ ਕਰੀਏ ਰਲ ਕੇ ਥੋੜਾ ਬੋਧਾ ਕੰਮ ਜਰੂਰ ਗਾਂ ਕਰਾਂਗੇ ਕੀ ਲੱਗਦਾ ਕਿਉਂ ਕੀਤਾ ਇਹ ਉਪਰਾਲਾ ਇਸ ਤਰੀਕੇ ਨਾਲ ਦੇਖੋ ਜੀ ਵਾਦੀ آبادی ਦੇ ਵਿੱਚ ਜਿਹੜੀਆਂ ਆਪਣੀਆਂ ਬਿਮਾਰੀਆਂ ਉਹ ਤੇ ਬਹੁਤ ਜਿਆਦਾ ਵਧ ਰਹੀਆਂ ਕਿ ਤੇ ਹਰ ਬੰਦੇ ਨੂੰ ਪਤਾ ਬਿਮਾਰੀਆਂ ਰਹਿਤ ਪੰਜਾਬ ਨੂੰ ਬਣਾਉਣਾ ਜਾਂ ਸਾਰੀ ਦੁਨੀਆ ਬਣਾਉਣੀ ਕਿਸ ਤਰ੍ਹਾਂ ਅਸੀਂ ਪਾਣੀ ਰਹਿਤ ਰਹਿ ਸਕਦੇ ਹਾਂ ਛੁੱਧ ਖਾਣਾ ਛੁੱਧ ਪੀਣਾ ਤੇ ਛੁੱਧ ਪਹਿਨਣਾ ਇਹਦੇ ਵਾਸਤੇ ਸਾਨੂੰ ਸਭ ਤੋਂ ਵਧੀਆ ਇਹੋ ਹੈ ਵੀ ਸਭ ਤੋਂ ਪਹਿਲਾਂ ਸਾਨੂੰ ਖ ਆਰਗੈਨਿਕ ਚੀਜ਼ਾਂ ਵਕਰੇ ਜਾਂਉਂਗੀਆਂ ਜਿਹੜੇ ਅਸੀਂ ਆਪਣੀਆਂ ਬਿਮਾਰੀ ਰਹਿ ਚੀਜ਼ਾਂ ਖਾਈਏ ਇਸ ਦਾ ਮਤਲਬ ਕੋਈ ਸਬਜ਼ੀ ਨੂੰ ਖਾਦਣਾ ਪਵੇ ਜੈਵਿਕ ਜੈਵੀ ਖਾਦ ਦਾ ਵੱਧ ਤੋਂ ਵੱਧ ਕੀਤਾ ਜਾਵੇ ਅਸੀਂ ਚਾਹਾਂਗੇ ਵੀ ਅਸੀਂ ਵੀ ਆਪਣਾ ਇਸ ਦੇ ਵਿੱਚ ਆਪਣਾ ਜਿਆਦਾ ਵੱਧ ਤੋਂ ਵੱਧ ਪਰਾਲਾ ਦਈਏ ਤੇ ਘਰ ਤੋਂ ਘਰ ਜਿਆਦਾ ਤੋਂ ਜਿਆਦਾ ਰੂੜੀ ਦਾ ਵਰਤੋਂ ਵੱਧ ਕਰੀਏ ਜਿਹੜੀ ਗੁਆ ਹੁੰਦੀ ਗੁਆ ਖਾਦ ਵਰਤੀਦੀ ਆ ਉਸ ਕਰਕੇ ਉਹਦੇ ਵਰਤਨ ਦੇ ਨਾਲ ਹੀ ਅਸੀਂ ਇਸ ਪੰਜਾਬ ਨੂੰ ਜਿਆਦਾ ਛੁੱਧ ਬਣਾ ਸਕਦੇ ਹਾਂ ਮਾੜਾ ਅਖੰਡ ਵੀ ਕਿਤੇ ਨਾ ਕਿਤੇ ਮੁੱਕ ਕਰਦੇ ਬਹੁਤ ਜਿਆਦਾ ਮੁੱਕ ਕਰਨਾ ਜੀ ਕਿਤੇ ਕਿਤੇ ਨਹੀਂ ਬਹੁਤ ਵੱਡਾ ਮੁੱਕ ਕਰਨਾ ਖੰਡ ਦਾ ਅਹੀਂ ਜਿਹੜੀ ਖੰਡ ਵਰਤਦੇ ਆ ਖੰਡ ਸਾਡੇ ਸਰੀਰ ਨੂੰ ਖੋਰਦੀ ਆ ਹੱਡੀਆਂ ਖੋਰਦੀ ਆ ਸਾਡੇ ਸਰੀਰ ਵਿੱਚ ਸ਼ੂਗਰ ਪੈਦਾ ਕਰਦੀ ਆ ਸਾਡੇ ਸ਼ੂਗਰ ਲੈਵਲ ਵੱਲ ਹੁੰਦੀ ਆ ਇਸ ਕਰਕੇ ਇਸ ਜੀਵ ਤੋਂ ਬਚਣ ਵਾਸਤੇ ਇਸ ਖੰਡ ਤੋਂ ਬਚਣ ਵਾਸਤੇ ਸਾਨੂੰ ਗੁਰਦਾ ਹੀ ਪਰਾਲਾ ਕਰਨਾ ਚਾਹੀਦਾ ਵਾ ਘਰ ਪਰਤੀ ਸਾਨੂੰ ਘੱਟ ਤੋਂ ਘੱਟ ਬਹੁਤਾ ਨਹੀਂ ਤੇ ਹਰ ਬੰਦੇ ਨੂੰ ਅਸੀਂ ਇੱਕ ਬੰਦਾ ਬਹੁਤੀ ਵਾਰ ਨਹੀਂ ਘਰ ਦੇ ਵਿੱਚ ਚਾਰ ਵਾਰ ਜਾਂ ਤਿੰਨ ਵਾਰੀ ਚਾਹ ਬਣਾਉਂਦੇ ਆ ਜੇ ਚਾਰ ਵਾਰ ਜਾਂ ਤਿੰਨ ਵਾਰੀ ਚਾਹ ਬਣਾਉਂਦੇ ਆ ਤਾਂ ਸਾਡਾ ਗੁੜ ਤੇ ਖੰਡ ਦੀ ਖਪਤੂ ਘੱਟ ਤੋਂ ਘੱਟ ਬੋੜੀ ਅੱਧਾ ਕਿਲੋ ਖਫਤੇ ਇੱਕ ਖੰਡ ਦੀ 2-2 ਰੋਜ਼ ਕਰ ਜਾਂਦੇ ਆ ਇਸ ਕਰਕੇ ਸਾਨੂੰ ਜਿਆਦਾ ਤੋਂ ਜਿਆਦਾ ਗੁਰਵਰਤਨ ਚਾਹੀਦਾ ਵਾ ਗੁਰਵਰਤਨ ਦੇ ਨਾਲ ਸਾਡੇ ਸਰੀਰ ਦੀ ਸ਼ੁੱਧਤਾ ਹੋਏਗੀ ਸਰੀਰ ਦੀ ਸ਼ੁੱਧਾ ਹੋਏਗੀ ਸਾਡੇ ਸਰੀਰ 'ਤੇ ਬਿਮਾਰੀ ਨਾ ਲੱਗੇਗੀ ਉਹਦੇ ਕਰਕੇ ਅਸੀਂ ਜਿਆਦਾ ਗਾਂ ਤੋਂ ਗਾਂ ਆਪਣੇ ਪਸ ਹੈਗੀ ਠੀਕ ਅਪੀਲ ਕਰਨਾ ਚਾਹੁੰਦੇ ਹੋਰ ਵੀ ਕਿਸਾਨ ਅਪੀਲ ਇਹੀ ਕਰਨਾ ਚਾਹੁੰਦਾ ਵੀ ਜੇ ਤੁਸੀਂ ਵੇਚਣ ਜੋਗਾ ਨਹੀਂ ਬਣਾਉਣਾ ਕੰਮ ਕਰਨਾ ਤੇ ਆਪਣੇ ਘਰ ਪਰਤੀ ਆਪਣੇ ਪਰਿਵਾਰ ਜੋਗਾ ਇੰਨਾ ਕੁ ਗੁਰ ਬਣਾ ਲਓ ਕਿ ਤੁਸੀਂ ਆਪਣੇ ਪਰਿਵਾਰ ਵਿੱਚ ਸ਼ੁੱਧਾ ਦਾ ਨਾ ਰਹਿ ਸਕੋ ਤੇ ਆਪਣੇ ਨਿਆਣਿਆਂ ਨੂੰ ਗਾਂ ਅੱਗੇ ਚੰਗੀ ਸਿੱਖਿਆ ਪ੍ਰਦਾਨ ਕਰ ਸਕੋ ਕੋੜ ਕੱਢਣਾ ਸ਼ੁਰੂ ਕੀਤਾ ਆ ਪਹਿਲੀ ਵਾਰ ਯਾਦ ਕੀ ਉਹ ਵੀ ਸ਼ੂਗਰ ਦੀਆਂ ਬਿਮਾਰੀਆਂ ਸ਼ੂਗਰ ਵਧਦੀ ਜਾ ਰਹੀ ਆ ਹਰ 10 ਚੋਂ ਨਵਾਂ ਬੰਦਾ ਨੂੰ ਸ਼ੂਗਰ ਹੋ ਗਈ ਆ ਇਸ ਕਰਕੇ ਅਸੀਂ ਸੋਚਿਆ ਕਿ ਕੁਝ ਨਾ ਕੁਝ ਆਪ ਬਸੀਏ ਨਾਲੇ ਆਪਣੇ ਆਂਡ ਗਵਾਂਡ ਆਪਣੇ ਸੱਜਣਾ ਮਿੱਤਰਾਂ ਨੂੰ ਗੁੜ ਦੀ ਦੇ ਕੇ ਥੋੜਾ ਬਚਾਇਆ ਜਾ ਸਕੇ ਅੱਜ ਜੋ ਕਿੰਨਾ ਬਿਮਾਰੀਆਂ ਜਿਸ ਤਰੀਕੇ ਨਾਲ ਵਧੀਆਂ ਜਾ ਰਹੀਆਂ ਤਿਆਰ ਤੁਸੀਂ ਵੇਖ ਲਿਆ ਜੀ ਆਪਾਂ ਬਿਲਕੁਲ ਜਿਹੜਾ ਸਾਡੇ ਪੁਰਾਣੇ ਬਜ਼ੁਰਗ ਜਿੱਦਾਂ ਵੀ ਤਿਆਰ ਕਰਦੇ ਸੀ ਉਹਨਾਂ ਤੋਂ ਅਸੀਂ ਸਿੱਖ ਕੇ ਤੇ ਅਸੀਂ ਉਦਾਂ ਹੀ ਤਿਆਰ ਕਰ ਰਹੇ ਹਾਂ ਜੀ ਕੋਈ ਕੈਮੀਕਲ ਨਹੀਂ ਕੋਈ ਕੁਛ ਨਹੀਂ ਤਾਂ ਲੱਗਦਾ ਬਾਜ਼ਾਰਾਂ ਦੇ ਵਿੱਚ ਜਿਹੜਾ ਚਿੱਟਾ ਮਿਲਦਾ ਵਾ ਗੁੜ ਉਹ ਜ਼ਹਿਰ ਹੁੰਦਾ ਤੌਰ ਤੇ ਸੀ ਜਿਹੜਾ ਉਹ ਕਾਲਾ ਗੁੜ ਬਣਾ ਰਹੇ ਉਹ ਕੀ ਫਰਕ ਕੀ ਆ ਤੇ ਇਹਦੇ ਨਾਲ ਫਾਇਦਾ ਕੀ ਕੀ ਦਿਖਾਉਂਦੇ ਗਿਰ ਜੇ ਕਹੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ ਸਾਰੇ ਜੋ ਆਪਣੀ ਮਿਹਨਤ ਕਰਦੇ ਆ ਪਰ ਜੋ ਸਾਡੇ ਕੋਲ ਸਾਡੇ ਕੋਲ ਚਿੱਟਾ ਸਾਡੇ ਕੁਮਾਰ ਦਾ ਜਾਂ ਕਿੱਦਾਂ ਸਾਡੇ ਕੋਲ ਚਿੱਟਾ ਨਹੀਂ ਗੁੜ ਬਣਿਆ ਤੇ ਸਾਡੇ ਕੋਲ ਪਿਓਰ ਗੋੜਿਆ ਆਰਗੈਨਿਕ ਇਦਾਂ ਦਾ ਹੀ ਰੰਗ ਆਇਆ ਜੇ ਫਾਇਦੇ ਕੀ ਕੀ ਨੇ ਇਹਦੇ ਖਾਣ ਦੇ ਖਾਣ ਦੇ ਫਾਇਦੇ ਅੱਜ ਕੱਲ ਵੀ ਸ਼ੂਗਰ ਦੀ ਮੇਨ ਪ੍ਰੋਬਲਮ ਤੇ ਸ਼ੂਗਰ ਦੀ ਹੈ ਜੀ ਸ਼ੂਗਰ ਕਰਕੇ ਅਸੀਂ ਜਿਆਦਾ ਇਹਦਾ ਉਪਰਾਲਾ ਕੀਤਾ ਵੀ ਸ਼ੂਗਰ ਤੋਂ ਬਚਿਆ ਜਾਵੇ ਬਾਕੀ ਅਸੀਂ ਗੋੜ ਸਬਜੀ ਦੁੱਧ ਹਰ ਚੀਜ਼ ਅਸੀਂ ਆਪਣੇ ਘਰ ਦੀ ਪਿਆਰ ਕਰ ਰਹੇ ਹਾਂ ਸਾਡੇ ਵੱਲ ਵੇਖ ਕੇ ਹੋਰ ਵੀ ਪਿੰਡ ਦੇ ਕਿਸਾਨ ਹਾਂਜੀ ਹਾਂਜੀ ਆਪਣੇ ਸੱਜਣ ਮਿੱਤਰਾਂ 10 12 ਜਾਣੇ ਸਾਡੇ ਇੱਥੇ ਕੋਲ ਹੀ ਰਹਿੰਦੇ ਸਾਰਾ ਦਿਨ ਉਹ ਵੀ ਉਹ ਵੀ ਵੇਖ ਕੇ ਕਹਿ ਰਹੇ ਹਾਂਜੀ ਉਹ ਵੀ ਕਹਿੰਦੇ ਵੀ ਅਗਲੇ ਸਾਲ ਤੋਂ ਅਸੀਂ ਵੀ ਆਪਣਾ ਕੋਈ ਥੋੜਾ ਬੋਤਾ ਚਨਾਲ ਦੋ ਚਨਾਲ ਲਾਵਾਂਗੇ ਲੱਗਦਾ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਪਰਾਲਾ ਕਰਦਾ ਹਾਂ ਜੀ ਜਰੂਰ ਜੀ ਆਪਣੇ ਬਜ਼ੁਰਗ ਕਰਦੇ ਸੀ ਕਿੰਨੀ ਕਿੰਨੀ ਲੰਮੀ ਉਮਰ ਹੰਡਾ ਕੇ ਜਾਂਦੇ ਅੱਜ ਕੱਲ 35 40 ਸਾਲ ਦੇ ਕਹਿੰਦੇ ਜੀ ਗੋਡੇ ਖਰਾਬ ਹੋ ਗਏ ਆ ਜੀ ਸ਼ੂਗਰ ਹੋ ਗਈ ਆ ਜੀ ਹਾਟੈਕ ਹੋ ਗਿਆ ਜੀ ਤੇ ਸਟੰਟ ਪਾਣੇ ਆ ਜੀ ਇਦਾਂ ਉਤੋਂ ਥੋੜਾ ਬੋਧਾ ਬਚਿਆ ਜਾ ਸਕਦਾ ਹੈ ਫੌਜੋਂ ਰਿਟਾਇਰ ਆਇਆ 20 ਸਾਲ ਨੌਕਰੀ ਕਰਕੇ ਆਇਆ ਤੇ ਆ ਕੇ ਛੋਟਾ ਜਿਹਾ ਸੈਟਅਪ ਲਾਇਆ ਇੱਕ ਪਿੰਡ ਵਾਸਤੇ ਲਾਇਆ ਜਾਂ ਘਰ ਵਾਸਤੇ ਲਾਇਆ ਜਿਹੜਾ ਪਿੰਡ ਸਾਡਾ ਇੱਕ ਘਰ ਹੀ ਆ ਤੇ ਮੇਰਾ ਇਹ oprala ਵੀ ਮੈਂ ਆਪਣੇ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ 5 ਤੋਂ 10 ਕਿਲੋ ਗੋੜ ਜਿਹੜਾ ਮੈਂ ਦੇ ਸਕਾਂ। ਇਹ ਦਾ ਫਾਇਦਾ ਕੀ ਆ ਕਿਉਂਕਿ ਖੰਡ ਵਰਤੀ ਜਾਂਦੀ ਉਸ ਨਾਲ ਬਿਮਾਰੀਆਂ ਨਹੀਂ ਦਿੱਕਦਾ। ਹਾਂਜੀ ਖੰਡ ਦੇ ਨਾਲ ਤੇ ਪਹਿਲੀ ਗੱਲ 슈ਗਰ ਲੈਵਲ ਜਿਹੜਾ ਆ ਸਾਰਿਆਂ ਦੇ ਵੱਜ ਜਾਂਦੇ ਆ ਬਹੁਤ ਜ਼ਿਆਦਾ 슈ਗਰ ਨਾਲ ਹੋਰ ਵੀ ਬਿਮਾਰੀਆਂ ਗੋਲੀਆਂ ਖਾਣੇ ਉਹਨਾਂ ਲੀਵਰ ਖਰਾਬ ਹੋ ਜਾਂਦੇ ਅੱਖਾਂ ਖਰਾਬ ਹੋ ਜਾਂਦੀਆਂ। ਇਸ ਕਰਕੇ ਜਿਹੜਾ ਗੋੜ ਹੈ ਉਹ ਤੇ ਹੁਣ ਤੇ ਜ਼ਰੂਰੀ ਹੋ ਗਿਆ ਹਰ ਇੱਕ ਘਰ ਦੇ ਵਿੱਚ ਹਰ ਇੱਕ ਬੰਦੇ ਨੂੰ ਖਾਣਾ ਹਰ ਇੱਕ ਇਨਸਾਨ ਨੂੰ ਖਾਣਾ। ਇਸ ਤਰੀਕੇ ਨਾਲ ਵੇਖਦੇ ਹੋ ਇਹਦਾ ਫਾਇਦਾ ਕੀ ਕੀ ਹੈ ਗੁੜ ਦਾ ਫਾਇਦਾ ਬਹੁਤ ਫਾਇਦੇ ਜੀ ਇਹਦੇ ਇੱਕਦਮ ਬਿਮਾਰੀਆਂ ਤੋਂ ਆਪਾਂ ਛੁੱਟ ਜਾਂਦੇ ਆਂ ਛੁਟਕਾਰਾ ਹੋ ਜਾਂਦਾ ਸਾਡਾ ਇੱਕ ਹਸਪਤਾਲ ਚ ਨਹੀਂ ਜਾਣਾ ਪੈਂਦਾ ਆਪਾਂ ਨੂੰ ਬਹੁਤ ਫਾਇਦੇ ਇਹਦੇ ਇਹ ਕਿਸ ਤਰੀਕੇ ਨਾਲ ਵੇਖਦੇ ਹੋ ਅੱਜ ਜਿਹੜੇ ਨੌਜਵਾਨ ਨੇ ਮਿਹਨਤ ਕਰਨ ਤੋਂ ਭਾਈਂ ਜਿੱਥੇ ਕਰਕੇ ਖੰਡ ਲੈ ਕੇ ਕਾੜਦੇ ਬਿਮਾਰੀਆਂ ਜਾਂ ਚਿੱਟਾ ਗੁੜ ਬਾਜ਼ਾਰੋਂ ਮਿਲ ਜਾਂਦਾ ਉਹ ਬਿਮਾਰੀਆਂ ਤਾਂ ਕੀ ਕਿਸ ਤਰੀਕੇ ਹਾਂਜੀ ਹਾਂਜੀ ਮਿਹਨਤ ਤਾਂ ਚਲੋ ਲੱਗਦੀ ਆ ਫੌਜ ਦੇ ਨਾਲੋਂ ਜ਼ਿਆਦਾ ਮਿਹਨਤ ਨਹੀਂ ਆਏ ਹੁਣ ਮੈਨੂੰ ਇੰਨਾ ਲੱਗਦਾ ਵੀ ਜਿਹੜਾ ਫੌਜ ਦੇ ਇੱਥੇ ਕੰਮ ਕਰਦਾ ਮੈਨੂੰ ਲੱਗਦਾ ਮੈਨੂੰ ਕੋਈ ਕ ਫੌਜ ਵਿੱਚ ਬਹੁਤ ਹਾਰਡ ਵਰਕ ਕਰਨਾ ਪੈਂਦਾ ਸੀ ਤੇ ਹਰ ਇੱਕ ਨੌਜਵਾਨ ਨੂੰ ਮੈਂ ਤੇ ਇਹੋ ਕਹਿਣਾ ਚਾਹਣਾ ਵੀ ਥੋੜਾ ਬੋੜਾ ਸੈਟਅਪ ਆਪਣਾ ਲਾਓ ਪ੍ਰਿੰਟ ਚਲਾਓ ਘਰ ਚਲਾਓ ਤੇ ਗੋੜ ਭਰਉਣ ਦੀ ਤਰੀਕੇ ਨੂੰ ਜਿਹੜਾ ਉਹ ਲਾਓ ਕਾਲਾ ਗੋੜ ਵੀ ਕੱਢਦੇ ਹੋ ਚਿੱਟੇ ਤੇ ਕਾਲੇ ਗੋੜ ਦੇ ਵਿੱਚ ਨਹੀਂ ਕਾਲਾ ਨਹੀਂ ਕਹਿ ਸਕਦੇ ਕਾਲੀ ਚੀਜ਼ ਤਾਂ ਬਹੁਤ ਕਾਲੀ ਹੁੰਦੀ ਹੈ ਇਹ ਬ੍ਰਾਊਨ ਕਲਰ ਦਾ ਕਹਿ ਸਕਦੇ ਆ ਭਈ ਇੱਕ ਵਾਈਟ ਤੇ ਬ੍ਰਾਊਨ ਕਹਿ ਸਕਦੇ ਆ ਇਹ ਬ੍ਰਾਊਨ ਕਲਰ ਦਾ ਗੋੜ ਹੈ ਜੋ origignal ਗੋੜ ਹੈ ਜੋ ਕਿ ਸੋਡੇ ਤੋਂ ਹੀ ਤਿਆਰ ਕੀਤਾ ਆ ਸੋਡਾ ਵੀ ਬਿਲਕੁਲ ਅਸੀਂ ਥੋੜਾ ਜਿਹਾ ਲਾਉਨੇ ਆ ਇੱਕ ਤੋਂ ਡੇਢ ਚਮਟਾ ਬਸ ਤੇ ਕਾਲਾ ਨਹੀਂ ਕਹਿ ਸਕਦੇ ਨੂੰਹੀਂ ਹੋਰ ਕਿਸਾਨਾਂ ਨੂੰ ਕੀ ਕੀ ਕਰਨਾ ਕਿਸਾਨਾਂ ਨੂੰ ਇਹੋ ਅਪੀਲ ਆ ਵੀ ਆਪਣੇ ਘਰ ਜੋਗਾ ਥੋੜਾ ਬੋਤਾ ਗੰਨਾ ਲਾਓ ਤੇ ਆਪਣੇ ਘਰ ਜੋ ਜਿਹੜਾ ਗੁਰ ਨੂੰ ਲਿਆਓ ਖੰਡ ਨੂੰ ਬਿਲਕੁਲ ਹੀ ਖਤਮ ਕਰ ਦਿਓ ਖੰਡ ਦੇ ਡੱਬੇ ਜਿਹੜੇ ਉਹ ਘਰਾਂ ਚੋਂ ਬਾਹਰ ਕੱਢ ਦਿਓ ਤੇ ਗੁੜ ਵਾਲੇ ਲਿਆਓ